ਘਰਾਂ ਚ ਕੁੜੀਆਂ ਖਵਾਉਣ ਨੂੰ ਲੈ ਜਾਂਦੇ ਹੋਣਗੇ ਸੱਦ ਕੇ। ਕੁੜੀਆਂ ਨੂੰ ਮਿਲਦੀਆਂ ਵੀ
ਹਾਏ ਹਾਂ।
ਹਾਂਜੀ, ਹੁਣ ਦੱਸੋ।
ਉਹ ਭਾਈ ਬਲਵੰਤ ਤੇ ਫੱਤਾ ਦੋਨੇ ਭਰਾ ਸੀਗੇ।
ਅੱਛਾ ਜੀ।
ਅਤੇ ਫਿਰ ਉਹ ਗੁਰੂ ਘਰ ਦੇ ਕੀਰਤਨੀਏ ਸੀਗੇ, ਕੀਰਤਨ ਕਰਦੇ ਸੀ ਰੋਜ਼ ਤੜਕੇ ਵੇਲੇ।
ਹਾਂਜੀ। ਹਾਂਜੀ, ਹਾਂਜੀ।
ਤੇ ਫਿਰ ਉਹਨਾਂ ਦੋਨਾਂ ਭਰਾਵਾਂ ਨੇ ਸਲਾਹ ਕਰੀ ਵੀ ਆਪਣੀ ਯਾਰ ਭੈਣ ਵਿਆਹੁਣ ਦੇ ਯੋਗ ਹੋ ਗਈ, ਆਪਾਂ ਵਿਆਹ ਭੈਣ ਦਾ ਵਿਆਹ ਕਰ ਦਈਏ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦਾ ਕਰ ਲੈ ਭਾਈ ਫਿਰ, ਮੈਂ ਕਿਹੜਾ ਕਹਿਣਾ ਵੀ ਨਾ ਕਰ, ਕਰੋ ਕਰਨ ਦਾ ਹੱਕ ਹੁੰਦਾ।
ਹਾਂਜੀ। ਹਾਂਜੀ, ਗੁਰੂ ਜੀ ਨੂੰ ਕਹਿੰਦੇ ਆ ਉਹ।
ਤੇ ਪਰ ਜਦੋਂ ਐਸ ਰਾਏ ਕਰੀ ਆਪਾਂ ਇਕੱਠ ਕਰਾਂਗੇ ਬਹੁਤ, ਸਾਰੇ ਸਕੀਮ ਵਾਲਿਆਂ ਨੂੰ, ਰਿਸ਼ਤੇਦਾਰਾਂ ਨੂੰ, ਸਭ ਭੈਣ ਭਰਾਵਾਂ ਨੂੰ ਸੱਦਾਂਗੇ।
ਹਾਂਜੀ। ਹਾਂਜੀ। ਹਾਂਜੀ ਬਾਪੂ ਜੀ।
ਅਤੇ ਫਿਰ ਜਦੋਂ ਸੱਦਾਂਗੇ, ਆਪਾਂ ਇਕੱਠ ਕਰਾਂਗੇ ਪੂਰਾ, ਪੂਰੇ ਪੈਸੇ ਖਰਚ ਕਰਾਂਗੇ।
ਹਾਂਜੀ। ਹਾਂਜੀ।
ਉਹ ਕਹਿੰਦਾ ਚੰਗਾ ਭਾਈ, ਐਂ ਕਰ ਲਾਂਗੇ ਫਿਰ।
ਹਾਂਜੀ।
ਅਤੇ ਬਲਵੰਤ ਨੂੰ ਆਂਹਦਾ ਫੱਤਾ ਅਖੇ ਯਾਰ ਆਪਾਂ ਫਿਰ ਐਂ ਕਰ ਲੈਂਦੇ ਹਾਂ, ਆਪਣਾ ਕੀ ਆਂਹਦੇ ਹੁੰਦੇ ਨੇ ਆਪਣਾ ਉਹ ਗੁਰੂ ਗੁਰੂ ਘਰ ਦੇ ਆਪਾਂ ਕੀਰਤਨੀਏ ਹਾਂਗੇ ਹੈ, ਅਤੇ ਆਪਾਂ ਬਾਬੇ ਨੂੰ ਐਂ ਆਖ ਦਈਏ ਵੀ ਸਾਨੂੰ ਇੱਕ ਦਿਨ ਦਾ ਚੜ੍ਹਾਵਾ ਦੇ ਦਿਓ,
ਹਾਂਜੀ। ਹਾਂਜੀ। ਗੁਰੂ ਜੀ ਨੂੰ ਦੱਸ ਦਿੰਨੇ ਆ ਵੀ ਗੁਰੂ ਜੀ। ਹਾਂਜੀ। ਹਾਂਜੀ। ਹਾਂਜੀ।
ਜਿੰਨੇ ਪੈਸੇ ਇੱਕ ਦਿਨ ਚੜ੍ਹਨਗੇ ਉਹ ਸਾਨੂੰ ਦੇ ਦਿਓ,
ਹਾਂਜੀ ਬਾਪੂ ਜੀ। ਹਾਂਜੀ।
ਅਸੀਂ ਆਪਣੀ ਭੈਣ ਦਾ ਵਿਆਹ ਕਰਨਾ ਹੈ।
ਹਾਂਜੀ।
ਉਹ ਕਹਿੰਦਾ ਭਾਈ ਫਤਿਆ, ਤੂੰ ਐਂ ਨਾ ਗੱਲ ਕਰ, ਕੋਈ ਗੱਲ ਨਹੀਂ, ਅਤੇ ਕਿੰਨੇ ਪੈਸੇ ਲੱਗਦੇ ਨੇ ਤੇਰੀ ਭੈਣ ਦੇ ਵਿਆਹ 'ਤੇ ਅਸੀਂ ਲਾਵਾਂਗੇ ਆਪੇ, ਤੁਹਾਡੀ ਭੈਣ ਹੈ ਕਿ ਸਾਡੀ ਹੈ, ਇੱਕੋ ਹੀ ਗੱਲ ਹੈ।
ਹਾਂਜੀ। ਹਾਂਜੀ। ਨੂਰ ਮੁੱਕੀ ਪਾਸੇ ਕਰੀ। ਹਾਂਜੀ। ਹਾਂਜੀ।
ਅਤੇ ਇਹ ਐਂ ਨਾ ਸਮਝ ਤੂੰ ਵੀ ਆਪਾਂ ਚੜ੍ਹਾਵਾ ਮੰਗਣਾ ਹੈ।
ਹਾਂਜੀ। ਵੀ ਮੰਗਣਾ ਗੁਰੂ ਜੀ ਤੋਂ।
ਹਾਂ, ਸੋ ਚੜ੍ਹਾਵਾ ਉਹ ਕਹਿੰਦਾ ਬਈ ਦੋਨਾਂ ਭਰਾਵਾਂ ਨੇ ਹਿੰਡ ਕਰ ਲਈ।
ਹਾਂਜੀ।
ਕਹਿੰਦੇ ਸਾਨੂੰ ਤਾਂ ਇੱਕ ਦਿਨ ਦਾ ਚੜ੍ਹਾਵਾ ਹੀ ਦੇ ਦਿਓ ਮਹਾਰਾਜ।
ਹਾਂਜੀ।
ਉਹ ਕਹਿੰਦਾ ਭਾਈ ਬਲਵੰਤ, ਤੂੰ ਐਂ ਨਾ ਕਹਿ ਤੇ ਚੜ੍ਹਾਵੇ ਦੀ ਨਾ ਤੂੰ ਗੱਲ ਕਰ, ਜੋ ਕੋਈ ਤੈਨੂੰ ਪੈਸੇ ਦੀ ਲੋੜ ਹੈ, ਕੋਈ ਵਸਤੂ ਦੀ ਲੋੜ ਹੈ, ਕਾਸੇ ਚੀਜ਼ ਦੀ ਤੈਨੂੰ ਲੋੜ ਹੈ, ਉਹ ਸਾਰੀ ਤੈਨੂੰ ਦੇਵਾਂਗੇ, ਸਾਰੀ ਭੈਣ ਹੈ ਅਤੇ ਤੇਰੀ ਵੀ ਭੈਣ ਹੈ।
ਹਾਂਜੀ। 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 ਹਾਂਜੀ।
ਉਹ ਕਹਿੰਦਾ ਉਹਨਾਂ ਨੇ ਨਾ ਜਿੱਦ ਛੱਡੀ, ਕਹਿੰਦੇ ਬਾਬਾ ਜੀ ਸਾਨੂੰ ਤਾਂ ਇੱਕ ਦਿਨ ਦਾ ਚੜਾਵਾ ਹੀ ਦੇ ਦਿਓ।
ਹਾਂਜੀ।
ਉਹ ਕਹਿੰਦੇ ਭਾਈ ਤੂੰ ਚੜਾਵੇ ਦੀ ਗੱਲ ਨਾ ਕਰ, ਅਸੀਂ ਪੈਸੇ ਜਿੰਨੇ ਆਖੇਗਾ ਓਨੇ ਦੇ ਦਿਆਂਗੇ ਤੈਨੂੰ, ਤੇ ਸਾਰਾ ਸਾਰਾ ਕੋਈ ਲੀੜਾ ਕੱਪੜਾ ਕੁਛ ਵੀ ਲਿਆਉਣਾ ਤੂੰ, ਤੈਨੂੰ ਅਸੀਂ ਆਪੇ ਦੇਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦਾ
ਉਧਰ ਤੁਹਾਡੇ ਪੰਜਾਬ ਦੇ ਵਾਲੇ ਆਉਂਦੇ ਆ।
ਕੋਈ ਗੱਲ ਨਹੀਂ ਜੀ, ਸਾਨੂੰ ਤਾਂ ਇੱਕ ਦਿਨ ਦਾ ਬਸ ਚੜਾਵਾ ਹੀ ਦੇ ਦਿਓ।
ਉਹਨਾਂ ਨੂੰ ਆਏ ਸੀ ਨਾ ਵੀ ਜ਼ਿਆਦਾ ਇਕੱਠਾ ਚੜਾਵਾ ਹੋਜੂਗਾ ਤੇ ਅਸੀਂ ਓਨਾ ਹੀ ਵਧੀਆ ਵਿਆਹ ਕਰ ਦਾਂਗੇ।
ਹਾਂ
ਉਹਨਾਂ ਦੇ ਮਨ 'ਚ ਲਾਲਚ ਪੈਦਾ ਹੋ ਗਿਆ ਹਨਾ ਬਾਪੂ ਜੀ।
ਹਾਂ, ਪੈਦਾ ਹੋ ਗਿਆ। ਤੇ ਉਹ ਆਦਾ ਭਾਈ ਤੁਹਾਡੀ ਸਲਾਹ ਫਿਰ, ਜੇ ਨਹੀਂ ਤੁਹਾਨੂੰ ਨਹੀਂ ਤੁਹਾਡਾ ਚਿੱਤ ਮੰਨਦਾ ਤਾਂ ਭਾਈ ਫਿਰ ਕੱਲ੍ਹ ਨੂੰ ਜਿਹੜਾ ਚੜਾਵਾ ਚੜੂਗਾ ਉਹ ਤੁਹਾਡਾ ਹੋਊਗਾ।
ਹਾਂਜੀ। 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 ਹਾਂਜੀ।
ਉਹ ਕਹਿੰਦੇ ਚੰਗਾ ਮਹਾਰਾਜ ਨੇ ਕਹਿ ਕੇ ਮੁੜ ਆਏ ਘਰੇ।
ਹਾਂਜੀ।
ਘਰੇ ਆ ਕੇ ਜਦੋਂ ਤੜਕੇ ਫੇਰ ਗਏ ਕੀਰਤਨ ਕਰਨ,
ਹਾਂਜੀ।
ਕੀਰਤਨ ਕਰੀ ਗਏ ਤੜਕੇ ਤੋਂ ਤੜਕੇ ਤੋਂ ਜਾ ਕੇ ਕੀਰਤਨ ਕਰੀ ਗਏ ਕਰੀ ਗਏ।
ਹਾਂਜੀ।
ਐ ਆਖਣ ਲੱਗ ਗਿਆ, ਨਿਗਾਹ ਉਹਨਾਂ ਦੀ ਚੜਾਵੇ 'ਚ, ਕੀਰਤਨ ਕਰੀ ਜਾਣ, ਨਿਗਾਹ ਉਹਨਾਂ ਦੀ ਚੜਾਵੇ 'ਚ ਵੀ ਕਿੰਨਾ ਕੁ ਚੜ੍ਹਿਆ।
ਹਾਂਜੀ, ਵੀ ਦਿਲ ਤੋਂ ਕੀਰਤਨ ਨਹੀਂ ਕੀਤਾ। ਹਾਂਜੀ। ਹਾਂਜੀ।
ਉਹ ਉਹਨਾਂ ਨੇ ਆਖਿਆ, ਸੰਤ ਕਹਿੰਦੇ ਕਰ ਇਹ ਕਹਿੰਦਾ ਉਹ ਚੜਾਵਾ ਜਦੋਂ ਦੇਖਿਆ ਆਥਣੇ ਆਥਣੇ ਚੜਾਵਾ ਦੇਖਿਆ ਜਦੋਂ, ਉਹ ਕਹਿੰਦਾ ਜਿੱਥੇ ਹਜ਼ਾਰਾਂ ਰੁਪਈਆਂ ਦੇ ਹਿਸਾਬ ਨਾਲ ਚੜਾਵਾ ਚੜ੍ਹਦਾ ਸੀਗਾ, ਉੱਥੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਇੱਕ ਸੌ ਰੁਪਈਆ ਚੜ੍ਹਿਆ।
ਗੁਰੂ ਜੀ ਕਹਿੰਦੇ। ਹਾਂਜੀ। ਹਾਂਜੀ। ਸਿਰਫ ਹੀ ਸੌ ਰੁਪਇਆ।
ਇੱਕ ਸੌ ਇੱਕ ਸੌ ਰੁਪਈਆ ਬਸ ਇਕੱਲਾ।
ਹਾਂਜੀ।
ਅਤੇ ਹਾਂ ਹਾਂ ਉਹ ਭਾਈ ਚੁੱਪ ਜੇ ਕਰਕੇ ਘਰੇ ਮੁੜਿਆ ਜੀ।
ਹਾਂਜੀ।
ਘਰੇ ਮੁੜ ਕੇ ਆ ਕੇ ਬਹਿ ਗਏ, ਆਪਣੀ ਬਹਿ ਕੇ ਆਪਦੀਆਂ ਸਲਾਹਾਂ ਕਰਨ ਲੱਗ ਗਏ, ਆਪਾਂ ਆਪਾਂ ਕੱਲ੍ਹ ਤੋਂ ਕੀਰਤਨ ਨਹੀਂ ਕਰਨ ਜਾਣਾ।
ਨਹੀਂ। ਹਾਂਜੀ, ਵੀ ਕਿਵੇਂ ਵਿਆਹ ਕਰੀਏ, ਕੀ ਕਰੀਏ। ਕੀਰਤਨ। ਠੀਕ ਹੈ ਜੀ।
ਅਤੇ ਉਹ ਕਹਿੰਦਾ ਕਿਉਂ? ਕਹਿੰਦਾ ਯਾਰ ਆਪਣੇ ਨਾਲ ਠੱਗੀ ਮਾਰੀ ਬਾਬੇ ਨੇ, ਸੰਗਤਾਂ ਨੂੰ ਕਹਿ ਕੇ ਮੂਹਰੇ ਕੋਈ ਬੰਦੇ ਘਲਿਆਰ ਤੇ ਹੋਣੇ, ਸੰਗਤਾਂ ਨੂੰ ਕਹੀ ਗਏ ਵੀ ਚੜਾਵਾ ਨਾ ਚੜਾਇਓ ਅੱਜ, ਅੱਜ ਨਾ ਚੜਾਵਾ ਚੜਾਇਓ।
ਹਾਂਜੀ। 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 ਹਾਂਜੀ।
ਅਤੇ ਉਹਨਾਂ ਨੇ ਫਿਰ ਹੈਂ ਐ ਉਹ ਰੁੱਸ ਕੇ ਬਹਿ ਗਏ।
ਹਾਂਜੀ। ਹਾਂਜੀ।
ਤੜਕੇ ਜਦੋਂ ਨਾ ਗਏ ਉਹ, ਅਤੇ ਫਿਰ ਉਹਨਾਂ ਨੂੰ ਭਾਈ ਸੰਗਤਾਂ ਭੇਜੀਆਂ ਵੀ ਆਓ ਭਾਈ ਦਿਨ ਚੜ੍ਹ ਗਿਆ, ਸਾਰੇ ਬੈਠੇ ਨੇ ਝਾਕਦੇ ਨੇ, ਕੀਰਤਨ ਕਰੋ, ਕੀ ਹੋ ਗਿਆ ਤੁਹਾਨੂੰ?
ਹਾਂਜੀ। ਵੀ ਆ ਕੀਰਤਨ ਕਰੀਏ। ਹਾਂਜੀ।
ਉਹ ਕਹਿੰਦੇ ਹੋਇਆ ਤਾਂ ਕੁਛ ਨਹੀਂ, ਪਰ ਅਸੀਂ ਕੀਰਤਨ ਕਰਨ ਜਾਣਾ ਨਹੀਂ ਹੈਗਾ।
ਹਾਂਜੀ।
ਉਹ ਉਹ ਕਹਿੰਦੇ ਕਾਹਤੋਂ ਨਹੀਂ ਜਾਣਾ, ਜਾਓ, ਸੰਤਾਂ ਨੇ ਬੁਲਾਇਆ ਤੁਹਾਨੂੰ, ਸੰਗਤ ਆਦਿ।
ਹਾਂਜੀ। ਹਾਂਜੀ। ਹਾਂਜੀ।
ਅਤੇ ਜਦੋਂ ਨਾ ਆਖੇ ਲੱਗੇ, ਉਹ ਮੁੜ ਗਏ ਭਾਈ।
ਹਾਂਜੀ।
ਜਦੋਂ ਮੁੜ ਗਏ, ਜਾ ਕੇ ਸੰਤਾਂ ਨੂੰ ਆਖਦੇ, ਮਹਾਰਾਜ, ਉਹ ਨਹੀਂ ਆਉਂਦੇ, ਉਹ ਤਾਂ ਜਿੱਦ ਕਰੀ ਬੈਠੇ ਹੈ।
ਹਾਂਜੀ। ਹਾਂਜੀ।
ਉਹਨਾਂ ਨੇ ਫੇਰ ਵੀ ਬੰਦੇ ਭੇ ਹੋਰ ਬੰਦੇ ਭੇਜੇ, ਬਾਬਾ ਬੁੱਢਾ ਜੀ ਭੇਜਿਆ।
ਹਾਂਜੀ।
ਜਿਹੜਾ ਬਾਬਾ ਬੁੱਢਾ ਜੀ ਸੀਗੇ, ਉਹ ਉਹਨਾਂ ਨੂੰ ਵੀ ਭੇਜਿਆ ਵੀ ਜਾ ਕੇ ਤੁਸੀਂ ਲਿਆਓ, ਤੁਹਾਡੇ ਆਖੇ ਆ ਜਾਣਗੇ।
ਹਾਂਜੀ। ਹਾਂਜੀ।
ਉਹ ਜਦੋਂ ਗਏ, ਉਹਨਾਂ ਨੂੰ ਆਖਦੇ, ਤੁਸੀਂ ਐਂ ਨਾ ਕਰੋ, ਜਾ ਕੇ ਕੀਰਤਨ ਕਰੋ।
ਹਾਂਜੀ। ਵੀ ਕੀਰਤਨ ਕਰੋ। ਹਾਂਜੀ।
ਉਹ ਜਦੋਂ ਕੀਰਤਨ ਦਾ ਨਾਂ ਲਿਆ, ਉਹ ਕਹਿੰਦੇ
ਹਾਂਜੀ।
ਉਹਦੇ ਵਿੱਚ ਬੰਦੇ ਘੋਲ ਕਰ ਗਏ।
ਅਸੀਂ ਅਸੀਂ ਕਹਿੰਦੇ ਕੋਈ ਨਹੀਂ। ਉਹ ਕਹਿੰਦੇ ਅਸੀਂ ਚੜਾਵਾ
ਮ ਹਾਂਜੀ।
ਵੀਹ ਨੂੰ ਹੋਊਗਾ।
ਚੜਾਵਾ ਨੀ ਚੜਿਆ ਸਾਨੂੰ, ਅਸੀਂ ਵਿਆਹ ਕਿਵੇਂ ਕਰਾਂਗੇ?
ਅੱਗੇ ਵੀਹ ਤੇ ਜਾਊਗਾ।
ਹਾਂ, ਅਸੀਂ ਅਸੀਂ ਹੁਣ ਅਸੀਂ ਅਸੀਂ ਨਹੀਂ ਆਉਂਦੇ।
ਹਾਂਜੀ। ਹਾਂਜੀ।
ਉਹ ਕਹਿੰਦੇ ਚਲੋ ਚੰਗਾ ਭਾਈ, ਨਹੀਂ ਆਉਂਦੇ। ਉਹਨਾਂ ਨੇ ਮੁੜ ਕੇ ਬਾਬਾ ਬੁੱਢਾ ਜੀ ਨੇ ਜਾ ਕੇ ਸੰਤਾਂ ਨੂੰ ਆਖਤਾ, ਮਹਾਰਾਜ, ਉਹ ਨਹੀਂ ਆਉਂਦੇ ਅੱਜ, ਉਹ ਤਾਂ ਬਾਹਲੇ ਜ਼ਿਆਦੇ ਰੁੱਸੇ ਬੈਠੇ ਹੈ, ਉਹ ਨਹੀਂ ਆਉਂਦੇ।
ਹਾਂਜੀ। ਹਾਂਜੀ, ਸੱਤਾ ਤੇ ਬਲਵੰਡ ਦੋਨੋਂ ਭਰਾ ਸੀ। ਹਾਂਜੀ।
ਫਿਰ ਉਹਨਾਂ ਨੇ ਆਖਿਆ, ਫਿਰ ਕੀ ਹੋਇਆ, ਹੁਣ ਕੀ ਕਰਾਂਗੇ?
ਹਾਂਜੀ।
ਤੇ ਉਹ ਜਦੋਂ ਜਾ ਕੇ ਬਾਬਾ ਬੁੱਢਾ ਜੀ ਨੇ ਆਖਿਆ, ਮਹਾਰਾਜ, ਉਹ ਨਹੀਂ ਆਉਂਦੇ ਹੁਣ, ਉਹ ਤਾਂ ਆਉਂਦੇ ਹੀ ਨਹੀਂ ਆਉਣਾ।
ਹਾਂਜੀ। ਹਾਂਜੀ। ਹਾਂਜੀ।
ਉਹ ਉਹ ਕਹਿੰਦਾ, ਭਾਈ ਫਿਰ ਚੰਗਾ, ਮੈਂ ਜਾਂਦਾ ਮੈਂ ਜਾਂਦਾ ਆਪ ਜਾ ਕੇ ਲਿਆਉਣਾ ਬੁਲਾ ਕੇ, ਆਉਣ ਤਾਂ ਕਿਵੇਂ ਨਾ।
ਹਾਂਜੀ। ਹਾਂਜੀ। ਗੁਰੂ ਗੁਰੂ ਜੀ।
ਚਲੋ ਐਂ ਕਰੀਏ।
ਹਾਂਜੀ।
ਤੇ ਜਾ ਵੜੇ।
ਹਾਂਜੀ।
ਉਹ ਕਹਿੰਦੇ, ਭਾਈ ਤੁਸੀਂ ਹਜੇ ਵੀ ਮੰਨ ਜਾਓ, ਚੜਾਵੇ ਦੀਆਂ ਗੱਲਾਂ ਕੋਈ ਨਹੀਂ ਹੁੰਦੀਆਂ ਤੇ ਧੀ ਭੈਣ ਇੱਕ ਦੀ ਇੱਕੋ ਹੀ ਹੁੰਦੀ ਆ ਸਭ ਦੀ, ਤੇ ਤੁਸੀਂ ਨਾ ਕਰੋ ਤੇ ਜਿਵੇਂ ਤੁਸੀਂ ਆਖੋਗੇ ਅਸੀਂ ਉਵੇਂ ਕਰ ਦਿਆਂਗੇ, ਤੇ ਤੁਸੀਂ ਮੰਨ ਜਾਓ, ਸਾਡੀ ਆਖੇ ਲੱਗ ਕੇ ਜਾ ਕੇ ਕੀਰਤਨ ਕਰੋ।
ਹਾਂਜੀ। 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 ਹਾਂਜੀ।
ਉਹ ਸੰਤਾਂ ਦੇ ਆਖੇ, ਉਹ ਕਹਿੰਦੇ ਜੀ ਅਸੀਂ ਨਹੀਂ ਜਾਣਾ।
ਹਾਂਜੀ।
ਅਸੀਂ ਜਿੱਦ, ਉਹਨਾਂ ਨੇ ਜਿੱਦ ਕਰ ਲਈ ਕਿ ਅਸੀਂ ਨਹੀਂ ਜਾਣਾ, ਅਸੀਂ ਜਮਾਂ ਹੀ ਨਹੀਂ ਜਾਂਦੇ।
ਹਾਂਜੀ। ਹਾਂਜੀ।
ਕਿਉਂਕਿ ਉਹ ਕਹਿੰਦੇ, ਦੱਸੋ ਫਿਰ ਗੱਲ ਕੀ ਹੈ?
ਹਾਂਜੀ।
ਅਸੀਂ ਗੱਲ ਤਾਂ ਇਹ ਕਹਿੰਦੇ ਹਾਂ ਤੁਹਾਨੂੰ ਵੀ ਇਹ ਅਸੀਂ ਕੀਰਤਨ ਕਰਦੇ ਸੀਗੇ, ਤੁਸੀਂ ਕੋਈ ਬੰਦਾ ਘਲਿਆਤਾ ਮੂਹਰੇ ਜਾਂ ਕੋਈ ਸੰਗਤ ਨੂੰ ਕਿਸੇ ਨੂੰ ਕਹਿ ਤਾ ਵੀ ਚੜਾਵਾ ਨਾ ਚੜਾਇਓ ਅੱਜ, ਤੇ ਅਸੀਂ ਕੀਰਤਨ ਕਰਨ ਨਹੀਂ ਆਉਣਾ ਜੀ।
ਹਾਂਜੀ। ਹਾਂਜੀ। ਹਾਂਜੀ, ਵੀ ਤੁਸੀਂ ਦੱਸਤਾ ਵੀ ਚੜਾਵਾ ਨਾ ਚੜੇ, ਹਾਂਜੀ। ਹਾਂਜੀ।
ਉਹ ਕਹਿੰਦੇ, ਕੀਰਤਨ ਤਾਂ ਤੁਸੀਂ ਕਰੋ ਜ਼ਰੂਰ, ਐ ਨਾ ਕਰੋ, ਤੇ ਮੇਰੇ ਆਖੇ ਲੱਗ ਕੇ ਕੀਰਤਨ ਕਰੋ ਤੁਸੀਂ।
ਹਾਂਜੀ। ਹਾਂਜੀ।
ਉਹ ਕਹਿੰਦੇ, ਭਾਈ ਸ੍ਰੀ ਗੁਰੂ ਨਾਨਕ ਦੇਵ ਬਾਬਾ ਮਰਦਾਨਾ ਤੇ ਬਾਲਾ ਜੀ ਕੀਰਤਨ ਕਰਦੇ ਸੀਗੇ ਅੱਗੇ, ਤਾਂ ਉਹਨਾਂ ਨੂੰ ਚੜਾਵੇ ਚੜ੍ਹਦੇ ਸੀ, ਤਾਂ ਉਹਨਾਂ ਨੂੰ ਦੁਨੀਆ ਯਾਦ ਕਰਦੀ ਸੀਗੀ।
ਹਾਂਜੀ। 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 ਹਾਂਜੀ।
ਤੇ
ਵੀ ਰੱਬ ਦਾ ਨਾਂ ਲੈਣਾ ਚੰਗੀ ਗੱਲ ਹੁੰਦੀ ਹੈ।
ਉਹ ਤੁਸੀਂ ਉਹ ਸਾਡਾ
ਰੱਬ ਦੇ ਨਾਂ ਨੂੰ ਵੀ ਚੜਾਵਾ ਹੈਗਾ, ਕਿਸੇ ਦੇ ਬੰਦੇ ਦੇ ਬੰਦੇ ਨੂੰ ਚੜਾਵਾ ਨਹੀਂ ਹੈਗਾ।
ਹਾਂ, ਫਿਰ ਉਹ ਕਹਿੰਦੇ ਅੱਛਾ, ਫਿਰ ਨਹੀਂ ਜਾਣਾ ਨਹੀਂ ਹੈ।
ਹਾਂਜੀ।
ਕਹਿੰਦੇ ਨਹੀਂ ਜਾਣਾ ਨਹੀਂ ਹੈ, ਕਹਿੰਦੇ ਅਸੀਂ ਨਹੀਂ ਜਾਣਾ ਜੀ ਹੁਣ।
ਹਾਂਜੀ, ਹੰਕਾਰ ਹੋ ਗਿਆ ਉਹਨਾਂ ਨੂੰ ਵੀ।
ਤੁਸੀਂ ਆਪਦਾ ਕੋਈ ਆਪਦਾ ਆਪਦੇ ਤੁਸੀਂ ਬੰਦੇ ਲਾਓ, ਕੀਰਤਨ ਕਰੋ, ਅਸੀਂ ਨਹੀਂ ਜਾਂਦੇ।
ਮਤਲਬ ਹੋਰ ਬੰਦਾ। ਹੋਰ ਰਾਗੀ ਲੈ ਲਓ। ਹਾਂਜੀ।
ਉਹਨਾਂ ਨੇ ਜਵਾਬ ਦੇ ਦਿੱਤਾ, ਉਹ ਮੁੜਿਆ। ਉਹ ਕਹਿੰਦਾ ਉਹ ਕਹਿੰਦਾ ਭਾਈ, ਜੇ ਤੁਸੀਂ ਬਾਬੇ ਬੁੱਢੇ ਨੂੰ ਵੀ ਮੇੜ ਮੋੜਤਾ ਤੇ ਤੁਸੀਂ ਬਾਬੇ ਨਾਨਕ ਵਰਗੇ, ਬਾਲੇ ਮਰਦਾਨੇ ਵਰਗਿਆਂ ਦੀ ਨਿਖੇਧੀ ਕੀਤੀ ਹੈ, ਤੇ ਸਾਨੂੰ ਵੀ ਮੋੜਦੇ ਹੋ, ਸਾਡੀ ਵੀ ਨਿਖੇਧੀ ਕਰਦੇ ਹੋ ਤੁਸੀਂ, ਤੇ ਇਸ ਕਰਕੇ ਤੁਹਾਨੂੰ ਔਖਾ ਹੋ ਜਾਊਗਾ।
ਹਾਂਜੀ। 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 ਮੈਨੂੰ ਵੀ ਮੋੜਤਾ। ਹਾਂਜੀ। ਹਾਂਜੀ। ਹਾਂਜੀ।
ਕਹਿੰਦੇ ਔਖਾ ਸੌਖਾ ਜੀ, ਅਸੀਂ ਨਹੀਂ ਆਉਂਦੇ।
ਹਾਂਜੀ।
ਉਹ ਕਹਿੰਦਾ ਤੁਹਾਡੀ ਮਰਜ਼ੀ ਹੈ ਭਾਈ, ਨਹੀਂ ਆਉਂਦੇ ਤਾਂ ਤੁਹਾਨੂੰ ਔਖਾ ਹੋ ਜੂ, ਕੋਈ ਇਹੋ ਜਿਹੀਆਂ ਬਿਮਾਰੀਆਂ ਲੱਗਣਗੀਆਂ ਤੁਹਾਨੂੰ ਤੇ ਫਿਰ ਔਖੇ ਹੋ ਜਾਓਗੇ, ਸਰੀਰ ਫਟ ਜਾਣਗੇ ਤੁਹਾਡੇ, ਜਿਹੜੇ ਤੁਸੀਂ ਇਹਨਾਂ ਨੇ
ਹਾਂਜੀ। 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 ਵੀ ਗੁਰੂ ਘਰ ਨਾਲ ਐਵੇਂ ਕਰਦੇ ਹੋ।
ਆਹ ਜਿਹੜਾ ਜਾਤ ਨਹੀਂ ਕਰਿਆ, ਰੱਬ ਦਾ ਨਾਂ ਨਹੀਂ ਲੈਂਦੇ ਤੁਸੀਂ, ਤੁਹਾਡੇ ਸਰੀਰ ਫਟ ਕੇ ਔਖੇ ਹੋਵੋਗੇ, ਤੁਸੀਂ ਭੁੱਖੇ ਮਰੋਗੇ।
ਹਾਂਜੀ। ਹਾਂਜੀ।
ਉਹ ਕਹਿੰਦੇ ਦੇਖੀ ਜਾਓ ਭਾਈ ਅੱਗੇ,
ਸ਼ਰਾਪ ਦੇਤਾ ਜਾਨੀ ਕਿ ਗੁਰੂ ਜੀ ਨੇ। ਹਾਂਜੀ।
ਗਲਾ ਜਿਹਾ ਮਾੜਾ ਜਿਹਾ ਹੋ ਗਿਆ ਸੈੱਟ ਇਹਦਾ ਹੁਣ।
ਚਲ ਵੇਖੀ ਜਾਓ, ਕਹਿੰਦੇ ਵੇਖੀ ਜਾਓ ਭਾਈ। ਜਦੋਂ ਕਹਿੰਦੇ ਵੇਖੀ ਜਾਓ, ਫਿਰ ਭਾਈ ਉਹ ਮੁੜ ਗਿਆ। ਫਿਰ ਇੱਕ ਦਿਨ ਟੱਪਿਆ, ਦੋ ਦਿਨ ਟੱਪੇ ਤੇ ਨਾ ਗਏ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਦੋ ਦਿਨ ਟੱਪੇ, ਚਾਰ ਦਿਨ ਟੱਪੇ, ਉਦੋਂ ਬਾਅਦ ਫਿਰ ਉਹ ਉਹਨਾਂ ਦਾ ਔਖਾ ਹੋ ਗਿਆ ਉਹਨਾਂ ਨੂੰ, ਬਿਮਾਰੀਆਂ ਲੱਗ ਗਈਆਂ,
ਹਾਂਜੀ। ਉਹਨਾਂ ਦੇ ਮਤਲਬ ਸਰੀਰ ਦੀ ਚਮੜੀ ਖ਼ਰਾਬ ਹੋਣ ਲੱਗ ਗਈ।
ਇਹੋ ਜਿਹੀਆਂ ਬਿਮਾਰੀਆਂ ਲੱਗੀਆਂ ਉਹਨਾਂ ਨੂੰ ਅਤੇ ਉਹ ਬਹੁਤ ਔਖੇ ਹੋ ਗਏ, ਇੰਨੇ ਜ਼ਿਆਦੇ ਔਖੇ ਹੋਏ,
ਹਾਂਜੀ। ਹਾਂਜੀ। ਹਾਂਜੀ।
ਉਹ ਬਹੁਤ ਔਖੇ ਹੋਏ।
ਹਾਂਜੀ।
ਜਦੋਂ ਔਖੇ ਹੋਏ ਅਤੇ ਫਿਰ ਉਹਨਾਂ ਨੇ ਸੰ ਸੰਗਤਾਂ ਨੇ, ਸੰਤਾਂ ਨੇ ਇਹ ਵੀ ਆਖਿਆ ਸੀ ਉਹਨਾਂ ਨੂੰ ਵੀ ਜਿਹੜਾ ਕੋਈ ਤੁਹਾਡੀ ਸਿਫਾਰਸ਼ ਲੈ ਕੇ ਆਊਗਾ ਨਾ ਸਾਡੇ ਕੋਲੇ, ਅਤੇ ਉਹਨੂੰ ਖੋਤੇ 'ਤੇ ਬਹਾ ਕੇ ਕਾਲਾ ਮੂੰਹ ਕਰਕੇ ਨਾ ਨਗਰ 'ਚ ਫੇਰਾਂਗੇ ਫੇਰਾਂਗੇ ਅਸੀਂ, ਜਿਹੜਾ ਕੋਈ ਇਹਨਾਂ ਦੀ ਸਿਫਾਰਸ਼ ਕਰਨ ਆਊਗਾ ਵੀ ਇਹਨਾਂ ਨੂੰ ਇਹ ਮਾਫੀਆਂ ਮੰਗਦੇ ਨੇ।
ਹਾਂਜੀ। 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 ਹਾਂਜੀ।
ਉਹ ਕਹਿੰਦਾ ਉਹਦਾ ਮੂੰਹ ਵੀ ਕਾਲਾ ਕਰਕੇ ਅਤੇ ਨਗਰ 'ਚ ਫੇਰਾਂਗੇ।
ਹਾਂਜੀ।
ਉਹ ਕਹਿੰਦਾ ਠੀਕ ਹੈ ਜੀ, ਕਰਿਓ। ਅਤੇ ਉਹ ਜ਼ਿਆਦੇ ਔਖੇ ਹੋਏ। ਦੋ ਦਿਨਾਂ ਬਾਅਦ ਚਾਹ ਉਦੋਂ ਜ਼ਿਆਦੇ ਔਖੇ ਹੋ ਗਏ, ਸਰੀਰਾਂ ਨੂੰ ਬਿਮਾਰੀਆਂ ਲੱਗ ਗਈਆਂ, ਸਰੀਰ ਫਟ ਗਏ ਉਹਨਾਂ ਦੇ ਜਮਾਂ।
ਹਾਂਜੀ। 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 ਹਾਂਜੀ।
ਹੈਂ ਅਤੇ ਕੋਠੇ 'ਤੇ ਚੜ੍ਹ ਕੇ ਰੋਜ਼ ਆਪਣੇ ਆਪਣੇ ਮੂੰਹ 'ਤੇ ਚਪੇੜਾਂ ਮਾਰਦੇ ਨੇ, ਆਪਦੇ ਮੂੰਹ 'ਤੇ ਆਪ ਚਪੇੜਾਂ ਮਾਰਦੇ ਨੇ, ਸਾਥੋਂ ਕਿੱਡੀ ਗਲਤੀ ਹੋ ਗਈ, ਸਾਥੋਂ ਕਿੱਡੀ ਗਲਤੀ ਹੋ ਗਈ, ਅਸੀਂ ਬਹੁਤ ਦੁਖੀ ਹਾਂ ਹੁਣ, ਸਾਡੀ ਕੋਈ ਪੁਕਾਰ ਨਹੀਂ ਸੁਣਦਾ, ਸਾਡੀ ਪੁਕਾਰ ਕੋਈ ਨਹੀਂ ਸੁਣਦਾ।
ਹਾਂਜੀ। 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 ਵੀ ਅਸੀਂ ਗੁਰੂ ਜੀ ਨੂੰ ਐਂ ਕਹਿ ਤਾ। ਹਾਂਜੀ। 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 ਹਾਂਜੀ।
ਉਹ ਉਹ ਭਾਈ ਫਿਰ ਇੱਕ ਦਿਨ ਟੱਪਿਆ, ਦੋ ਦਿਨ ਟੱਪੇ, ਫਿਰ ਕਿਸੇ ਨੇ ਸਲਾਹ ਦਿੱਤੀ, ਭਾਈ ਤੁਹਾਡਾ ਇਲਾਜ ਹੋਰ ਨਹੀਂ ਕੋਈ ਕਰ ਸਕਦਾ ਅਤੇ ਤੁਸੀਂ ਦੁਖੇ ਬੰਦੇ ਨੂੰ ਤੁਹਾਨੂੰ ਇੱਕ ਬੰਦਾ ਦੱਸ ਦਿੰਦੇ ਹਾਂ, ਉਹਦੇ ਕੋਲੇ ਵਗ ਜਾਓ, ਜੇ ਉਹਨੇ ਫਾਇਦਾ ਕਰਤਾ ਤੁਹਾਡਾ ਤਾਂ ਕਰਤਾ, ਨਹੀਂ ਫੇਰ ਨਹੀਂ ਇਹ ਤੋਂ ਬਾਅਦ ਹੁੰਦਾ।
ਹਾਂਜੀ। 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 ਹਾਂਜੀ।
ਜਦੋਂ ਉੱਥੇ ਗਏ, ਅਕੇ ਕਿੱਥੇ ਜਾਣਾ? ਅਕੇ ਭਾਈ ਤੁਸੀਂ ਜਾਣਾ ਆਪਣੇ ਆਪਣੇ
ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ, ਹਰਿਮੰਦਰ ਸਾਹਿਬ।
ਆਪਣੇ ਜਾਣਾ ਉੱਥੇ ਤੁਸੀਂ ਕੀ ਆਖਦੇ ਹੁੰਦੇ ਨੇ, ਲਾਹੌਰ, ਲਾਹੌਰ ਜਾਣਾ, ਲਾਹੌਰ ਭਾਈ ਲੱਧੇ ਲੱਧੇ ਦੇ ਨਾਂ ਦੇ ਨਾਂ ਦਾ ਬੰਦਾ ਹੈਗਾ, ਉਹਦੇ ਕੋਲੇ ਜਾ ਕੇ ਫਰਿਆਦ ਕਰੋ, ਜੇ ਤੁਹਾਡਾ ਕੋਈ ਭਲਾ ਕਰਦੇ ਤਾਂ ਉਹ ਕਰ ਸਕਦਾ ਹੈ।
ਗੁਰੂ ਹਾਂਜੀ। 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 ਅੱਛਾ ਜੀ।
ਜਦੋਂ ਉਹਨਾਂ ਕੋਲੇ ਭਾਈ ਡਿੱਗਦੇ ਪੈਂਦੇ, ਬਿਮਾਰ ਤਾਂ ਸੀਗੇ ਹੀ, ਅਤੇ ਜਿਉਂ ਤੜਕੇ ਤੋਂ ਚੱਲੇ ਆਥਣ ਨੂੰ ਗਏ ਉਹਨਾਂ ਕੋਲੇ, ਉਹ ਕਹਿੰਦੇ ਜੀ ਸਾਡੇ ਨਾਲ ਐਂ ਗੱਲਾਂ ਹੋਈਆਂ, ਆਹ ਹੋਇਆ, ਅਸੀਂ ਹੁਣ ਬਹੁਤ ਔਖੇ ਹਾਂ, ਅਸੀਂ ਬਹੁਤ ਔਖੇ ਹਾਂ ਹੁਣ, ਸਾਡੀ ਪੁਕਾਰ ਕੋਈ ਸੁਣਦਾ ਨਹੀਂ, ਜੇ ਤੁਸੀਂ ਪੁਕਾਰ ਸੁਣ ਸਕਦੇ ਹੋ ਤਾਂ ਦੇਖੋ, ਕਰੋ ਸਾਡਾ ਕੋਈ ਹੱਲ ਜੇ ਹੁੰਦਾ ਤਾਂ।
ਹਾਂਜੀ। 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 ਸਾਰੀ ਬੀਤੀ ਦੱਸਦੇ ਆ ਵੀ ਅਸੀਂ ਔਖੇ ਹਾਂ। ਹਾਂਜੀ। ਹਾਂਜੀ। ਹਾਂਜੀ।
ਉਹ ਭਾਈ ਲੱਧਾ ਜੀ ਉਹਨਾਂ ਨੂੰ ਆਂਹਦਾ, ਚੰਗਾ ਤੁਸੀਂ ਆਪਦੇ ਘਰੇ ਜਾਓ, ਵਾਪਸ ਜਾਓ, ਅਤੇ ਤੜਕੇ ਸੋਚੂੰਗਾ ਮੈਂ, ਫਿਰ ਦੇਖੂ ਦੱਸੂੰਗਾ ਤੁਹਾਨੂੰ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦੇ ਚੱਲ ਚੰਗਾ ਭਾਈ।
ਹਾਂਜੀ।
ਉਹ ਉੱਥੋਂ ਡਿੱਗਦੇ ਪੈਂਦੇ ਫੇਰ ਘਰੇ ਆ ਗਏ।
ਹਾਂਜੀ।
ਘਰੇ ਆ ਕੇ ਦੁਖੀ ਹੁੰਦੇ ਫੇਰ ਡਿੱਗ ਪਏ।
ਹਾਂਜੀ।
ਰਾਤ ਟੱਪੀ, ਰਾਤ ਟੱਪੀ, ਦਿਨ ਚੜ੍ਹ ਗਿਆ ਅਤੇ ਆਪਣਾ ਭਾਈ ਲੱਧਾ ਜੀ ਜੋ ਚੱਲਿਆ ਉੱਥੋਂ ਲਾਹੌਰ ਤੋਂ, ਅਤੇ ਉਹ ਪਿੰਡ 'ਚ ਆ ਗਿਆ ਜਿੱਥੇ ਉਹ ਉਹ ਰਹਿੰਦੇ ਸਨਗੇ।
ਹਾਂਜੀ। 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 ਹਰਿਮੰਦਰ ਸਾਹਿਬ।
ਹਾਂ, ਉੱਥੇ ਉੱਥੇ ਆ ਗਿਆ ਪਿੰਡ 'ਚ, ਪਿੰਡ, ਹਾਂ ਪਿੰਡ ਨਹੀਂ, ਪਿੰਡ 'ਚ ਆ ਗਿਆ ਉਹ ਉਹ ਜਿਹੜਾ ਪਿੰਡ ਲੱਗਦਾ ਸੀ ਨਾਲ ਉਹਨਾਂ ਦੇ, ਉਸ ਉਸ ਪਿੰਡ 'ਚ ਆ ਗਿਆ।
ਕੀਰਤਨ ਕਰਦੇ ਸੀ ਜਿੱਥੇ ਦਰਬਾਰ। ਜਿੱਥੇ ਹਾਂਜੀ। ਹਾਂਜੀ।
ਜਦੋਂ ਉਹਨੇ ਆਖਿਆ ਹੁਣ ਆਪਾਂ ਨੂੰ ਲਾਲਚ ਤਾਂ ਮਿਲੂਗੀ।
ਹਾਂਜੀ।
ਜਦੋਂ ਆਪਾਂ ਉਹਨਾਂ ਦੇ ਮੱਥੇ ਲੱਗੇ, ਉਹਨਾਂ ਨੇ ਕਿਹਾ ਵੀ ਕੋਈ ਸਿਫਾਰਸ਼ ਲੈ ਕੇ ਨਾ ਆਵੇ ਇਹਨਾਂ ਦੀ, ਅਤੇ ਤੇ ਉਹਨਾਂ ਨੇ ਆਖਿਆ ਵੀ ਉਹਨਾਂ ਨੇ ਐਂ ਆਖਿਆ ਵੀ ਖੋਤੇ 'ਤੇ ਬਹਾਵਾਂਗੇ।
ਹਾਂ ਹਾਂਜੀ। ਹਾਂਜੀ।
ਤੇ ਉਹਨਾਂ ਨੇ ਕੀ ਕਰਿਆ, ਕਾਲਾ ਮੂੰਹ ਕਰ ਲਿਆ ਆਪਦਾ।
ਆਪਦਾ ਖੁਦ ਹੀ।
ਆਪਦਾ ਮੂੰਹ ਕਾਲਾ ਕਰਕੇ ਖੋਤੇ 'ਤੇ ਮਗਰ ਨੂੰ ਬਹਿ ਮੂੰਹ ਕਰਕੇ ਬਹਿ ਗਿਆ।
ਹਾਂਜੀ।
ਉੱਥੇ ਦੋ ਚਾਰ ਜਵਾਕ ਲਾ ਲਏ ਮਗਰ, ਇੱਕ ਨੂੰ ਮੂਹਰੇ ਫੜਾ ਤਾ ਤੇ ਮਗਰ ਬੈਠਾ ਬੈਠਾ ਉਹ ਖੋਤੇ 'ਤੇ ਢੋਲ ਵਜਾਈ ਗਿਆ ਨਾਲੇ।
ਹਾਂਜੀ। ਹਾਂਜੀ। ਹਾਂਜੀ।
ਗਲੀ ਗਲੀ ਦੇ ਵਿੱਚ ਗੇੜੇ ਦੇ ਤੇ ਸਾਰੀਆਂ ਗਲੀਆਂ 'ਚ ਗੇੜੇ ਦੇ ਕੇ ਤੇ ਹੌਲੀ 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 ਬਾਬਾ ਜੀ ਕੋਲੇ ਵਗ ਗਏ।
ਹਾਂਜੀ। ਹਾਂਜੀ।
ਹੋਰ ਉਹ
ਫਿਰ ਕਹਿੰਦੇ ਵੀ ਸਾਨੂੰ ਮਾਫ਼ ਕਰ ਦੋ ਗੁਰੂ ਜੀ।
ਉਹ ਦੂਰੋਂ ਦੂਰ ਜਦੋਂ ਦੂਰੋਂ ਵੇਖ ਲਿਆ ਆਉਂਦਾ ਆਉਂਦਾ ਵੇਖ ਲਿਆ ਜਦੋਂ ਲੱਧਾ, ਉਹ ਬਾਬਾ ਜੀ ਕਹਿੰਦੇ ਕਿ ਓਏ ਲੱਧਿਆ ਭਾਈ, ਇਹ ਕੀ ਕਰੀ ਫਿਰਦਾ?
ਹਾਂਜੀ। ਹਾਂਜੀ।
ਉਹ ਕਹਿੰਦਾ, ਮਹਾਰਾਜ, ਫਿਰ ਮੈਥੋਂ ਤੁਸੀਂ ਇੱਥੇ ਆਏ ਤੋਂ ਵੀ ਫੇਰ ਵੀ ਕਰਵਾਉਣਾ ਹੀ ਸੀ ਤੁਸੀਂ, ਤੇ ਮੈਂ ਆਖਿਆ ਪਹਿਲਾਂ ਹੀ ਕਰ ਲੈਂਦੇ ਆਪਾਂ, ਆਪਾਂ ਪਹਿਲਾਂ ਹੀ ਕਰ ਲੈਂਦੇ ਹਾਂ, ਮੂੰਹ ਕਾਲਾ ਕਰਕੇ ਆਪਾਂ ਪਹਿਲੇ ਹੀ ਨਗਰ 'ਚ ਗੇੜਾ ਦੇ ਦਿੰਦੇ ਹਾਂ।
ਹਾਂਜੀ। ਹਾਂਜੀ। ਹਾਂਜੀ, ਵੀ ਮੈਂ ਮੈਂ ਮਾਫ਼ੀ ਮੰਗਦਾ ਗਾ। ਹਾਂਜੀ।
ਤੇ ਉਹ ਕਹਿੰਦਾ, ਫਿਰ ਹੁਣ ਦੱਸ ਫਿਰ। ਕਹਿੰਦਾ, ਦੱਸਣਾ ਕੀ, ਇਹਨਾਂ ਨੂੰ ਮਾਫੀ ਦਿਓ।
ਹਾਂਜੀ।
ਕਿਵੇਂ ਕਰੋ, ਇਹ ਬਹੁਤ ਦੁਖੀ ਨਾ, ਮੇਰੇ ਆਖੇ ਤੁਸੀਂ ਇਹਨਾਂ ਨੂੰ ਮਾਫੀ ਦੇ ਦਿਓ।
ਹਾਂਜੀ। ਹਾਂਜੀ, ਗੁਰੂ ਘਰ ਦੇ ਕੀਰਤਨੀਏ ਵੀ ਇਹ।
ਹਾਂ, ਉਹ ਕਹਿੰਦਾ, ਚੰਗਾ ਭਾਈ, ਜਿਹੜੇ ਮੂੰਹ ਨਾਲ ਤੁਸੀਂ ਨਾ ਗੁਰੂ ਘਰ ਦੀ ਨਿੰਦਿਆ ਕਰੀ ਹੈ, ਬਾਬੇ ਨਾਨਕ ਦੀ ਨਿੰਦਿਆ ਕਰੀ ਹੈ, ਸਾਡੀ ਨਿੰਦਿਆ ਕਰੀ ਹੈ, ਉਹ ਤੁਸੀਂ ਉਸ ਮੂੰਹ ਨਾਲ ਕਹੋ ਵੀ ਅਸੀਂ ਦੁਖੀ ਹਾਂ, ਸਾਨੂੰ ਸਾਨੂੰ ਦੁੱਖ ਤੋਂ ਬਚਾਓ ਮਹਾਰਾਜ, ਸਾਨੂੰ ਮਾਫੀ ਦੇ ਦਿਓ, ਇੱਕ ਵਾਰੀ ਸਾਨੂੰ ਮਾਫੀ ਦੇ ਦਿਓ, ਗਾਹਾਂ ਨੂੰ ਕਦੇ ਇਹੋ ਜਿਹੀ ਗਲਤੀ ਨਹੀਂ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ ਬਾਪੂ ਜੀ। ਹਾਂਜੀ। ਹਾਂਜੀ। ਮਾਫ਼ ਕਰ ਦੋ। ਹਾਂਜੀ। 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 ਗ਼ਲਤੀ ਨਹੀਂ ਕਰਦੇ, ਹਾਂਜੀ।
ਉਹਨਾਂ ਨੇ ਕਿਹਾ, ਚੰਗਾ ਭਾਈ, ਜਿਹੜੇ ਮੂੰਹ ਨਾਲ ਤੁਸੀਂ ਇਹ ਗੱਲਾਂ ਕਹੀਆਂ ਸੀ ਨਾ ਵੀ ਅਸੀਂ ਕੀਰਤਨ ਕਰਨ ਨਹੀਂ ਆਉਣਾ, ਤੇ ਉਹ ਤੁਸੀਂ ਭਾਈ ਉਸ ਮੂੰਹ ਨਾਲ ਗੁਰੂ ਘਰ ਦੀ ਗੁਰੂ ਘਰ ਦੀ ਉਹ ਕਰੋ,
ਹਾਂਜੀ। ਪ੍ਰਸ਼ੰਸਾ ਕਰੋ।
ਗੁਰੂ ਘਰ ਦੀ ਤੁਸੀਂ ਨਾ ਜਿਵੇਂ ਨਿੰਦਿਆ ਕਰੀ ਹੈ ਨਾ, ਉਵੇਂ ਉਸਤਤ ਕਰੋ, ਜ਼ਿਆਦੇ ਉਸਤਤ ਕਰੋ ਵੀ ਸਾਥੋਂ ਗਲਤੀਆਂ ਹੋ ਗਈਆਂ, ਸਾਰੀਆਂ ਗਲਤੀਆਂ ਅਸੀਂ ਸਾਥੋਂ ਮਾਫੀਆਂ ਮੰਗਦੇ ਹਾਂ, ਸਾਨੂੰ ਗਲਤੀਆਂ ਮਾਫ ਕਰ ਦਿਓ ਮਹਾਰਾਜ, ਅੱਜ ਤੋਂ ਅਸੀਂ ਕਦੇ ਵੀ ਇਹੋ ਜਿਹਾ ਮਾੜਾ ਕੰਮ ਨਹੀਂ ਕਰਾਂਗੇ।
ਉਤਸਤ ਉਤਸਤ। ਹਾਂਜੀ, ਉਸਤਤ। ਹਾਂਜੀ। ਮਾਫ਼ ਮੰਗਦੇ ਆ, ਮਾਫ਼ੀ ਮੰਗਦੇ ਆ, ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦੇ, ਚੰਗਾ ਭਾਈ, ਤੁਸੀਂ ਜਿਉਂ-ਜਿਉਂ
ਕੀਰਤਨ ਉੱਚੀ ਆਵਾਜ਼ 'ਚ ਗਾਉਂਗੇ।
ਜਿਉਂ-ਜਿਉਂ ਜਿਉਂ-ਜਿਉਂ ਤੁਸੀਂ ਉਸਤਤ ਕਰੋਗੇ ਗੁਰੂ ਘਰ ਦੀ, ਉਵੇਂ ਜਿਵੇਂ ਤੁਸੀਂ ਰਾਜੀ ਹੋਈ ਜਾਓਗੇ, ਉਹ ਦੋ ਚਾਰ ਦਿਨਾਂ 'ਚ ਤੁਸੀਂ ਠੀਕ ਹੋਣ ਲੱਗ ਜਾਓਗੇ।
ਹਾਂਜੀ। ਤੁਹਾਡੇ ਰੋਗ ਕੱਟੇ ਜਾਣਗੇ, ਹਾਂਜੀ। ਹਾਂਜੀ।
ਬਸ ਉਹਨਾਂ ਨੇ ਫਿਰ ਦੋ ਚਾਰ ਦਿਨ ਉਸਤਤ ਕਰੀ, ਸਾਥੋਂ ਗਲਤੀਆਂ ਕਿੰਨੀਆਂ ਗਲਤੀਆਂ ਹੋ ਗਈਆਂ, ਬਹੁਤ ਜ਼ਿਆਦਾ ਗਲਤੀ ਹੋ ਗਈ, ਮਾਫੀਆਂ ਦੇ ਦਿਓ ਮਹਾਰਾਜ, ਸਾਥੋਂ ਕਿੰਨੀਆਂ ਗਲਤੀਆਂ ਹੋ ਗਈਆਂ।
ਹਾਂਜੀ। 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 ਹਾਂਜੀ।
ਬਾਬੇ ਨਾਨਕ ਵਰਗਿਆਂ ਨੂੰ ਵੀ ਬੋਲਿਆ ਗਿਆ।
ਹਾਂਜੀ।
ਤੇ ਫਿਰ ਹਾਂਜੀ।
ਜਦੋਂ ਮੈਂ ਕਹਿੰਦਾ ਬਈ ਵੀ ਮੈਂ ਸਾਥੋਂ ਕਿੰਨੀਆਂ ਗਲਤੀਆਂ ਹੋ ਗਈਆਂ।
ਹਾਂਜੀ।
ਕਹਿੰਦਾ ਚੰਗਾ ਜਾਓ, ਤੁਹਾਨੂੰ ਮਾਫ ਹੈ।
ਹਾਂਜੀ।
ਮਾਫੀਆਂ ਦੇਤੀਆਂ ਅਤੇ ਦੋ ਚਾਰ ਦਿਨਾਂ 'ਚ ਤੁਸੀਂ ਠੀਕ ਹੋ ਹੋਣੇ ਲੱਗ ਜਾਓਗੇ।
ਹਾਂਜੀ।
ਬਸ ਫਿਰ ਦੋ ਦਿਨ ਟੱਪੇ, ਚਾਰ ਦਿਨ ਟੱਪੇ, ਉਹਨਾਂ ਦਾ ਸਰੀਰ ਉਸੇ ਤਰ੍ਹਾਂ ਹੀ ਸਹੀ ਸਲਾਮਤ ਹੋ ਗਿਆ।
ਤੰਦਰੁਸਤ ਹੋ ਗਿਆ। ਹਾਂਜੀ।
ਅਤੇ ਫਿਰ ਬਸ।
ਸਾਨੂੰ ਵੀ ਰੱਬ ਦਾ ਨਾਮ ਜਪਣਾ ਚਾਹੀਦਾ ਹੈ ਨਾ।
ਹਾਂ, ਰੱਬ ਦਾ ਨਾਂ ਕੀ, ਫਿਰ ਤੜਕੇ ਤੋਂ ਜਾਇਆ ਕਰਨ, ਤੜਕੇ ਤੋਂ ਜਾਇਆ ਕਰਨ, ਆਥਣ ਤੱਕਰ ਉੱਥੇ ਰਿਹਾ ਕਰਨ।
ਹਾਂਜੀ।
ਜੇ ਤਾਂ ਕੋਈ ਕੀਰਤਨੀਆ ਆ ਗਿਆ ਤਾਂ ਤਾਂ ਆ ਗਿਆ, ਨਹੀਂ ਆਪ ਲੱਗ ਜਾਂਦੇ ਕਰਨ, ਅਤੇ ਨਹੀਂ ਫਿਰ ਸੁਣੀ ਜਾਂਦੇ।
ਹਾਂਜੀ, ਕੀਰਤਨ ਕਰਿਆ ਕਰਨ। ਹਾਂਜੀ। ਹਾਂਜੀ। ਹਾਂਜੀ।
ਸੁਣ ਸੁਣ ਕੇ ਸੁਣ ਸੁਣ ਕੇ ਬਹੁਤ ਸਰੀਰ ਤਕੜਾ ਹੋ ਗਿਆ ਉਹਨਾਂ ਦਾ।
ਇਹਨੂੰ ਕਹ ਹੁਣ ਪਤਾ ਦੇ।
ਹਾਂਜੀ।
ਇਹਨੂੰ ਮਨਾ ਕਰਿਆ
ਤੇ
ਅਰਦਾਸ ਕਰ ਹਾਂ
ਹੋਇਆ ਡਾਕਟਰ ਨੇ ਬੋਲਣਾ।
ਤੇ
ਇਹ ਤਾਂ ਬੋਲੀ ਇਹਨੂੰ ਪਤਾ ਨਹੀਂ ਲੱਗਦਾ, ਮੁੜ ਕੇ ਰਖਾਈਆਂ ਭਾਲੂ।
ਅਰਦਾਸ ਕਰਕੇ ਅਰਦਾਸ ਕਰਕੇ ਕਹਿੰਦੇ ਜੋ ਤੁਹਾਨੂੰ ਮਾਫੀਆਂ ਦੇ ਦਿੱਤੀਆਂ।
ਹਾਂਜੀ। ਹਾਂਜੀ। ਤੇ ਬਾਪੂ ਜੀ, ਵੀ ਸਾਨੂੰ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ, ਪਰਮਾਤਮਾ ਆਪਣੀਆਂ ਭੁੱਲਾਂ ਬਖਸ਼ਾ ਦਿੰਦਾ ਹੈ ਨਾ ਜੀ।
ਹਾਂ ਹਾਂ ਹਾਂ
ਹਾਂਜੀ, ਅੱਜ ਆਪਨ ਆਪਾਂ ਨੂੰ ਬਾਪੂ ਜੀ ਨੇ ਅ ਗੁਰੂ ਘਰ ਦੇ ਕੀਰਤਨੀਏ ਬਾਬਾ ਸੱਤਾ ਜੀ ਤੇ ਬਾਬਾ ਬਲਵੰਡ ਜੀ ਦੇ ਬਾਰੇ ਅ, ਜਿਹੜੀ ਉਹਨਾਂ ਦੀ ਅ, ਕਥਾ ਆਪਾਂ ਨੂੰ ਦੱਸੀ ਹੈ ਤੇ ਉਹਦੇ ਬਾਰੇ ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈਗਾ, ਹੈ ਨਾ ਜੀ?
ਜ਼ਰੂਰ ਜ਼ਰੂਰ, ਦੋ ਵੇਲੇ ਲਓ ਤਾਂ ਤਿੰਨ ਵੇਲੇ, ਨਹੀਂ ਦੋ ਵੇਲੇ ਤਾਂ ਜ਼ਰੂਰ ਲਓ।
ਹਾਂਜੀ। ਹਾਂਜੀ, ਬਾਪੂ ਜੀ ਨੂੰ ਵੀ ਪਰਮਾਤਮਾ ਤੰਦਰੁਸਤੀ ਦੇਵੇ। ਜਿਵੇਂ ਜਿਵੇਂ ਬਾਪੂ ਜੀ ਨੇ ਕਥਾ ਸੁਣਾਈ ਹੈ ਨਾ, ਤੇ ਕੱਲ ਨੂੰ ਮਤਲਬ ਇਹਨਾਂ ਦੀ ਸਿਹਤ ਜਮਾਂ ਸਹੀ ਹੋ ਜੇ, ਠੀਕ ਹੋ ਜੇ। ਗਲਾ ਖਰਾਬ ਹੈ, ਗਲਾ ਠੀਕ ਹੋ ਜੇ, ਥੋੜਾ ਥੋੜਾ ਬੁਖਾਰ ਹੈ, ਉਹ ਵੀ ਠੀਕ ਹੋ ਜੇ। ਆਪਾਂ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ, ਪਰਮਾਤਮਾ ਦਿਲ ਤੋਂ ਕੀਤੀਆਂ ਅਰਦਾਸਾਂ ਜ਼ਰੂਰ ਪੂਰੀਆਂ ਕਰਦੇ ਨੇ, ਹਨਾ ਬਾਪੂ ਜੀ?
ਹਾਂ, ਸੁਣਦੇ ਨੇ।
ਹਾਂਜੀ, ਸੁਣਦੇ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਸਾਰਿਆਂ ਨੇ ਬਾਪੂ ਜੀ ਦਾ ਗਲਾ ਸਹੀ ਹੋ ਜੇ ਤੇ ਅਰਦਾਸ ਕਰਨੀ ਹੈ, ਹਨਾ ਜੀ?
ਠੀਕ ਹੈ।
ਠੀਕ ਹੈ ਜੀ।